ਕਿਹੜੇ ਕਿਹੜੇ ਪਿੰਡਾਂ 'ਚ ਕਿਹੜੇ ਕਿਹੜੇ ਤਸਕਰ ਆ?
ਮਾਨਯੋਗ ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮਾਨਯੋਗ ਡੀਜੀ ਸਾਹਿਬ ਦੀ ਡਾਇਰੈਕਸ਼ਨ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਵਾ ਇਹ ਗੈਰ ਕਾਨੂੰਨੀ ਧੰਦਾ ਕਰਨ, ਨਸ਼ੀਲੀਆਂ ਪਦਾਰਥਾਂ ਧੰਦਾ ਕਰਨ ਵਾਲਿਆਂ ਦੇ ਖਿਲਾਫ ਪਿਛਲੇ ਅਰਸੇ ਦੌਰਾਨ ਕਾਰਵਾਈ ਕਰਕੇ ਇਹਨਾਂ ਦੀਆਂ ਪ੍ਰਾਪਰਟੀਆਂ ਨੂੰ ਜਿਹੜਾ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਫਰੀਜ਼ ਕੀਤਾ ਗਿਆ ਵਾ। ਉਸ ਸਬੰਧ ਵਿੱਚ ਚਾਰ ਪ੍ਰਾਪਰਟੀਆਂ ਫਰੀਜ਼ ਕੀਤੀਆਂ ਨੇ। ਇੱਕ ਪਿੰਡ ਮਣੀਕੇ ਵਿੱਚ ਰਣਜੋਤ ਸਿੰਘ ਸਨ of Karaj Singh ਦੀ ਸੀ, ਉਹਦੀ ਪ੍ਰਾਪਰਟੀ ਜਿਹੜੀ ਹੈਗੀ 58 ਲੱਖ ਤੇ 80 ਹਜ਼ਾਰ ਦੀ ਸੀ। ਇਸ ਤੋਂ ਇਲਾਵਾ ਦੋ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਸੀ ਪਿੰਡ ਚੀਚੇ ਵਿੱਚ ਹੈਗੀਆਂ ਸੀ, ਬਲਵਿੰਦਰ ਸਿੰਘ ਬੋਬੀ ਸਨ of Nirmal Singh ਤੇ ਗੁਰਪ੍ਰੀਤ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਚੀਚੇ ਦੀਆਂ ਜੀ। ਇਸ ਤੋਂ ਇਲਾਵਾ ਜਿਹੜੀ ਲਵਪ੍ਰੀਤ ਸਿੰਘ ਲਵ ਪੁੱਤਰ ਦਿਲਬਾਗ ਸਿੰਘ ਵਾਸੀ ਰਾਜੇਤਾਲ ਦੀਆਂ, ਇਹ ਪ੍ਰਾਪਰਟੀਆਂ ਫਰੀਜ਼ ਹੋਈਆਂ ਨੇ। ਇਹਨਾਂ ਚੌਂ ਪ੍ਰਾਪਰਟੀਆਂ ਦੀ ਕੁੱਲ ਕੀਮਤ 1 ਕਰੋੜ 33 ਲੱਖ 42,500 ਰੁਪਈਆ ਬਣਦੀ ਆ। ਪ੍ਰਾਪਰਟੀ ਫਰੀਜ਼ ਹੋਣ ਦੇ ਆਰਡਰ ਜਿਹੜੇ ਅਸੀਂ ਇਹ ਇਹਨਾਂ ਦੇ ਘਰਾਂ ਤੇ ਚਿਪਕਾ ਦਿੱਤੇ ਨੇ।
ਤੇ ਕੀ ਅਪੀਲ ਕਰਨੀ ਚਾਹੋਗੇ?
ਮੈਂ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਮਾੜੇ ਧੰਦੇ ਦੇ ਵਿੱਚ ਇਹ ਲੋਕ ਵੜੇ ਨੇ, ਉਹ ਇਹਨੂੰ ਛੱਡ ਕੇ ਤੇ ਮਿਹਨਤ ਮਜ਼ਦੂਰੀ ਵੱਲ ਧਿਆਨ ਦੇਣ, ਨਹੀਂ ਤੇ ਇਹਨਾਂ ਲੋਕਾਂ ਦੇ ਖਿਲਾਫ ਜਿੱਦਾਂ ਪਿੱਛੇ ਕਾਰਵਾਈ ਹੁੰਦੀ ਹੈ, ਅਗਾਂਹ ਵੀ ਸਖਤ ਤੋਂ ਸਖਤ ਕਾਰਵਾਈ ਕਰਕੇ ਇੱਦਾਂ ਹੀ ਪ੍ਰਾਪਰਟੀਆਂ ਫਰੀਜ਼ ਹੁੰਦੀਆਂ।